ਦੋਸਤੋ, ਅੱਜ ਨਾ ਅਸੀਂ ਇੱਕ ਬਾਈ ਦੇ ਕੋਲ ਆਏ ਸੀਗੇ ਤੇ ਆਪਾਂ ਨੂੰ ਨਾ ਪਤਾ ਲੱਗਿਆ ਕਿ, ਵੈਸੇ ਤਾਂ ਪਤਾ ਤਾਂ ਚਲੋ ਆਪਾਂ ਨੂੰ ਸਾਰਿਆਂ ਨੂੰ ਹੀ ਆ, ਕਿਉਂਕਿ ਆਪਾਂ ਸਾਰਾ ਦਿਨ ਤੁਹਾਨੂੰ ਪਤਾ ਕੰਮਕਾਰ 'ਚ ਹੀ ਰਹਿੰਦੇ ਆ। ਬਾਕੀ ਨਾ ਤੁਹਾਡੇ ਕੋਲ ਅੱਜ ਇੱਕ ਸਵਾਲ ਪੁੱਛਣਾ ਹੈ ਆਪਾਂ ਮੱਕੀ ਬਾਰੇ, ਤੇ ਫਿਰ ਆਪਾਂ ਤੁਹਾਨੂੰ ਉਹਦਾ ਹੱਲ ਵੀ ਦੱਸਾਂਗੇ ਤੇ ਕਾਰਨ ਵੀ ਦੱਸਾਂਗੇ। ਪਹਿਲਾਂ ਤੁਸੀਂ ਇਸ ਗੱਲ ਦਾ ਜਵਾਬ ਦਿਓ ਕਿ ਐਤਕੀ ਜਿਹੜੀ ਮੱਕੀ ਦੀ ਫਸਲ ਆ, ਉਹ ਆਪਣੇ ਪੰਜਾਬ ਵਿੱਚ ਮੱਕੀ ਦੀ ਫਸਲ ਇੰਨੀ ਵਧੀਆ ਐਤਕੀ ਕਿਉਂ ਨਹੀਂ ਹੋ ਸਕੀ? ਉਹਦਾ ਕਾਰਨ ਦੱਸੋ, ਕਾਹ ਤੋਂ ਇੰਨੀ ਮੱਕੀ ਦੀ ਜਿਹੜੀ ਫਸਲ ਆ ਇੰਨੀ ਮਾੜੀ ਹੋਈ ਹੈ ਐਤਕੀ ਆਪਣੇ ਪੰਜਾਬ 'ਚ? ਠੀਕ ਹੈ ਬਾਈ, ਪਹਿਲਾਂ ਤੁਸੀਂ ਦੱਸੋ, ਫਿਰ ਆਪਾਂ ਤੁਹਾਨੂੰ ਇਹਦਾ ਕਾਰਨ ਆਪਾਂ ਦੱਸਾਂਗੇ ਕਿ ਕਾਹ ਤੋਂ ਨਹੀਂ ਹੋਈ, ਕੀ ਸਪਰੇਅ ਮਾੜੀ ਕੀਤੀ ਆਪਾਂ ਜਾਂ ਸਪਰੇਆਂ ਜ਼ਿਆਦਾ ਕਰਤੀਆਂ, ਸਪਰੇਆਂ ਘੱਟ ਕੀਤੀਆਂ, ਜਾਂ ਗਰਮੀ ਕਰਕੇ ਜਾਂ ਕਿਸੇ ਵੀ ਕਾਰਨ ਕਰਕੇ। ਤੇ ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਆ, ਜਿਵੇਂ ਕਿ ਵੇਖੋ ਹੁਣੇ ਆਪਾਂ ਨਾ ਇੱਕ, ਆਹ ਦੇਖੋ ਦਾਣੇ ਬਾਈ ਹੱਲੇ ਚੰਗੀ ਤਰ੍ਹਾਂ, ਜਿਵੇਂ ਮੈਂ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਨਾ। ਆਹ ਦੇਖੋ ਜਿਹੜੇ ਮੱਕੀ ਦੇ ਦਾਣੇ ਆ, ਐਤਕੀ ਮਤਲਬ ਕਿ ਚੰਗੀ ਤਰ੍ਹਾਂ ਮੱਕੀ ਨਹੀਂ ਹੋਈ ਹੱਲੇ, ਪੂਰੀ ਪੱਕੀ ਵੀ ਨਹੀਂ ਹੈ। ਆਹ ਦੇਖੋ ਜਿੱਦਾਂ ਕਿ, ਪਰ ਜਿੰਨੀ ਫਸਲ ਇਹ ਚੰਗੀ ਹੋਣੀ ਚਾਹੀਦੀ ਸੀ, ਐਤਕੀ ਹੋਈ ਨਹੀਂ। ਸੋ ਬਾਈ, ਜਿਨ੍ਹਾਂ ਜਿਨ੍ਹਾਂ ਭਰਾਵਾਂ ਨੂੰ ਇਹਦਾ ਕਾਰਨ ਪਤਾ ਆ ਕਿ ਕਿਉਂ ਨਹੀਂ ਹੋ ਪਾਈ ਜਾਂ ਕਾਹ ਤੋਂ ਨਹੀਂ ਹੋ ਪਾਈ, ਤਾਂ ਤੁਸੀਂ ਇਹਨਾਂ ਦਾ ਸਾਰਾ ਕਾਰਨ ਆਪਾਂ ਨੂੰ ਦੱਸਣਾ ਆ। ਬਾਕੀ ਤੁਸੀਂ ਨਾ ਇੱਥੇ ਦੇਖੋ, ਬਾਈ ਨੇ ਮੱਕੀ ਬਹੁਤ ਜ਼ਿਆਦਾ ਮਾਤਰਾ 'ਚ ਲਾਈ ਆ, ਜੇ ਤੁਹਾਨੂੰ ਦਿਖਣ ਨੂੰ ਆਉਂਦਾ ਹੋਵੇ ਤਾਂ ਇਧਰੋਂ ਉਹ ਪਰਾਂ ਗਈ। ਠੀਕ ਹੈ ਬਾਈ, ਪਹਿਲਾਂ ਤੁਸੀਂ ਦੱਸੋ, ਅਗਲੀ ਵੀਡੀਓ 'ਚ ਅਸੀਂ ਦੱਸਾਂਗੇ ਕਿ ਐਤਕੀ ਕੀ ਕਾਰਨ ਹੋਇਆ। ਕੱਦ ਕਾਠ 'ਚ ਬਾਈ ਦੀ ਮੱਕੀ ਠੀਕ ਆ, ਹੱਲੇ ਇਹ ਦਿਨਾਂ ਤੇ ਹੀ ਆ, ਜ਼ਿਆਦਾ ਟਾਈਮ ਨਹੀਂ ਹੋਇਆ। ਪਰ ਬਾਈ ਨੇ ਦੱਸਿਆ ਕਿ ਜਿਹੜੇ ਇਹਨਾਂ ਨੇ ਪਹਿਲਾਂ ਮੱਕੀ ਵੱਢ ਚੁੱਕੇ ਆ ਇੱਕ ਵਾਰੀ ਲਾ ਕੇ, ਉਹ ਵੀ ਇੰਨੀ ਐਤਕੀ ਵਧੀਆ ਨਹੀਂ। ਬਾਕੀ ਦੱਸੋ ਤੁਸੀਂ, ਬਾਕੀ ਫਿਰ ਆਪਾਂ ਦੱਸਾਂਗੇ। ਠੀਕ ਹੈ ਜੀ, ਦੱਸਿਆ ਜੇ ਜ਼ਰੂਰ। ਓਕੇ।